ਬਹੁਤ ਜ਼ਿਆਦਾ ਮੀਂਹ ਆ ਮੇਰੇ ਹਿਸਾਬ ਨਾਲ। ਨਹੀਂ ਬਹੁਤ ਖੜਾ, ਮੀਂਹ ਵੀ ਵੱਧ ਗਿਆ, ਆਉਣਾ ਜ਼ਰੂਰੀ ਸੀ। ਮੈਂ ਕਿਹਾ ਉਹ ਅੜਤਾਲੀ ਘੰਟੇ ਹੋ ਗਏ ਮੀਂਹ ਪੈਂਦੇ ਨੂੰ, ਅੜਤਾਲੀ ਘੰਟੇ। ਕਣਕ ਵਾਲੇ ਢੋਲ ਵੀ ਭਿੱਜਣ ਲੱਗ ਗਏ, ਬੁਰੇ ਹਾਲਾਤ ਨੇ। ਰਾਤ ਹਾਰ ਕੇ ਏਕਣ ਸੁੱਕਣ ਲੱਗ ਗਏ। ਆ ਵਿਚਾਲੇ ਚਾਹ ਚ ਦੋ ਨੰਬਰ ਵਾਲੇ ਚ ਦੇਖੋ ਕੀ ਹਾਲਾਤ ਨੇ। ਬਾਹਲਾ ਨਾ ਸਹੀ, ਪੱਚੀ ਅਠਾਈ ਕਿੱਲੇ ਸਾਰੀ ਜ਼ਮੀਨ ਠੇਕੇ ਤੇ ਆ। ਕਿੱਥੋਂ ਤਾਪ ਆਜੂ ਬੰਦਾ ਇਦਾਂ ਦੇ ਕੰਮ 'ਚ ਠੋਕਿਆ ਇੱਕ ਵਾਰ। ਸਭ ਤੋਂ ਇੱਕ ਨੰਬਰ ਬੀ ਖੜਾ ਇਹ ਇਹ ਬੀ ਹੈਗਾ। ਇੰਨੇ ਕੁ ਏਰੀਏ ਦੇ ਅੰਦਰ ਅੰਦਰ ਪੱਚੀ ਤੋਂ ਤੀਹ ਕਿੱਲੇ। ਨਾਲ ਦੇ ਖੇਤਾਂ 'ਚ ਵਾਇਰਸ ਆ, ਉਹਦੇ ਵਿੱਚੋਂ ਤੋਤਾ ਜਾਂ ਟਿੱਡਾ ਉੱਡ ਕੇ, ਜਿਹੜਾ ਮੰਨ ਲਓ ਆਪਣਾ ਇੱਕ ਤੇਲਾ ਉੱਡ ਕੇ ਇਹਨਾਂ ਦੇ ਵਿੱਚ ਵੀ ਤਾਂ ਬਹਿੰਦਾ ਹੀ ਹੋਵਾ ਕੇ, ਇਹਦੇ 'ਚ ਵਾਇਰਸ ਕਾਹਤੋਂ ਨਹੀਂ ਆਉਂਦਾ? ਇਹੀ ਤਾਂ ਸਾਲੀ ਸਮਝ ਨਹੀਂ ਲੱਗੀ ਚੱਕਰ ਕੀ ਆ। ਸਾਡੇ ਅਜੇ ਤੱਕ ਤੇ ਬਿਮਾਰੀ ਹੈ ਨਹੀਂ, ਹੁਣ ਉਹਨਾਂ ਨੇ ਦੇਖੀ ਨਹੀਂ ਹੋਣੀ। ਦੋ ਦਿਨਾਂ ਦੋ ਤਿੰਨ ਦਿਨ ਮੀਂਹ ਵਾਲੇ ਲੰਘੇ ਨੇ, ਉਹਦੇ ਵਿੱਚ ਵਿੱਚ ਉਹਨੂੰ ਬਿਮਾਰੀ ਪੈ ਗਈ। ਇਹ ਕਹਿੰਦੇ ਹੈ ਨਹੀਂ ਸੀ ਬਿਮਾਰੀ, ਹੁਣ ਦੋ ਧਲੀਆਂ ਦਿਖਾਤੀਆਂ। ਸ਼ੁਕਰ ਆ ਰੱਬਾ ਤੈਂ ਤਾਂ ਸੁਣੀ। ਬਿਜਲੀ ਵਾਲੇ ਪਾਸੇ ਦਾ ਕੰਮ ਬਹੁਤ ਗੜਬੜ ਆ। ਪਿਛਲੇ ਮੰਨ ਲਓ ਹਫ਼ਤੇ ਦਸ ਦਿਨ ਤੋਂ ਲਾਈਟ ਆਈ ਨਹੀਂ ਰਹੀ ਮੋਟਰਾਂ ਵਾਲੀ, ਘੰਟਾ ਦੋ ਘੰਟੇ ਆਉਂਦੀ ਆ, ਉਹ ਤੋਂ ਬਾਅਦ ਫੇਰ ਉਹੀ ਕੰਮ ਹੋ ਜਾਂਦਾ। ਜਮਾ ਝੋਨਾ ਸੁੱਕ ਕੇ ਥੱਲਿਓਂ ਧਰਤੀ ਫੁੱਲ ਚਿੱਟੀ ਹੋਈ ਆ, ਝੋਨਾ ਜਾਣੀ ਸੋਕਾ ਮੰਨਣ ਲੱਗ ਗਿਆ, ਇਹ ਹਾਲਾਤ ਹੋ ਗਏ। ਅੱਜ ਜਾਣੀ ਰੱਬ ਨੇ ਸੋਹਣਾ ਮੇਰੇ ਹਿਸਾਬ ਨਾਲ ਲਾ ਦੇਵੇ ਅੱਧਾ ਘੰਟਾ, ਕੁਛ ਤਾਂ ਫਰਕ ਪਊਗਾ ਝੋਨੇ ਨੂੰ। ਅੱਜ ਆਇਆ ਵੀ ਬੱਦਲ ਇਧਰੋਂ ਮੋਟਰ ਵਾਲੇ ਪਾਸੇ, ਇਧਰਲੇ ਪਾਸੇ ਮੀਂਹ ਬੜਾ ਪੈਂਦਾ ਮੈਨੂੰ ਲੱਗਦਾ। ਉਹ ਦੇਖੋ ਵਿੱਚ ਦੀ ਕਿੰਨਾ ਓਵਰ ਮੀਂਹ ਸੀਗਾ। ਅੱਗੇ ਇੱਧਰ ਮੀਂਹ ਪੈ ਜਾਂਦਾ ਸ਼ਹਿਰ ਵਾਲੇ ਪਾਸੇ, ਉਧਰਲੇ ਪਾਸੇ ਰਹਿ ਜਾਂਦਾ ਮੋਟਰ ਵਾਲੇ ਪਾਸੇ। ਐਤਕੀ ਅੱਜ ਬੱਦਲ ਹੀ ਮੋਟਰ ਵਾਲੇ ਪਾਸਿਓਂ ਆਇਆ ਸੋਹਣਾ ਜਾਣੀ। ਇੱਧਰ ਨੂੰ ਤਾਂ ਬਹੁਤ ਜ਼ਿਆਦਾ ਮੀਂਹ ਆ ਮੇਰੇ ਹਿਸਾਬ ਨਾਲ। ਬੱਲਾ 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 ਬੱਲਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਬੱਦਲ ਦੀਂਦਾ ਫੋਨ 'ਚ ਦਿਖਤਾ ਰਿਹਾ ਵੈਸੇ ਵਧੀਆ ਤਰੀਕੇ ਨਾਲ, ਤੁਹਾਨੂੰ ਕੋਠੇ ਜਾ ਕੇ ਦਿਖਾਉਣਾ। ਮੀਂਹ ਤਾਂ ਕੇਰਾਂ ਹਟ ਗਿਆ ਹੁਣ, ਪਰ ਬੱਦਲ ਨੇ ਰੰਗ ਬੰਨ੍ਹਤੇ ਹਨ। ਜੇ ਦੁਬਾਰਾ ਪੈ ਜਾਵੇ ਗੱਡ ਕੇ ਜੇ, ਪਹਿਲਾਂ ਵੀ ਸੋਹਣਾ ਪੈ ਗਿਆ। ਮੈਂ ਮੋਟਰ ਤੇ ਸ਼ਿਵ ਜੀ ਨੂੰ ਫੋਨ ਕਰਿਆ, ਮੈਂ ਕਿਹਾ ਸ਼ਿਵ ਜੀ ਨੂੰ ਪੁੱਛੀਏ ਉਹਨੂੰ ਵੀ ਮੀਂਹ ਕਿੰਨਾ ਕਾ। ਅੱਗੇ ਦੋ ਤਿੰਨ ਵਾਰੀ ਹੋਇਆ ਇੱਕ ਨੇ ਪਿੰਡ ਮੀਂਹ ਪੈ ਜਾਂਦਾ, ਮੋਟਰਾਂ ਤੇ ਮੀਂਹ ਨਹੀਂ ਹੁੰਦਾ। ਬੱਲਾ ਬੱਲਾ ਬੱਲਾ, ਦੀਂਦਾ ਮਗਰ ਨੂੰ ਇੱਧਰ ਨੂੰ ਬੱਦਲ, ਗੱਲਬਾਤ ਸਿਰਾ ਦੀਂਦੀ ਤਾਂ ਹੈ ਵਧੀਆ। ਬਾਕੀ ਪੈ ਜਾਵੇ, ਲੰਘ ਨਾ ਜਾਵੇ ਕਿਸੇ ਪਾਸੇ, ਇਹ ਇੱਕ ਨੇ ਕੱਚਾ ਹੀ ਕੰਮ ਰਹਿ ਜੇ ਕਿਤੇ। ਇਧਰੋਂ ਬੱਦਲ ਸਟਾਰਟ ਹੋਇਆ ਸੀ, ਮੀਂਹ ਵੀ ਇਧਰੋਂ ਹੀ ਸਟਾਰਟ ਹੋਇਆ ਸੀ, ਹੁਣ ਇਧਰਲੇ ਪਾਸਿਓਂ ਉੱਠਿਆ ਹੋਇਆ। ਦੇਖਦੇ ਆਂ ਕੀ ਕਹਿੰਦਾ, ਪਾਉਂਦਾ ਕਿ ਨਹੀਂ ਪਾਉਂਦਾ। ਅਰਦਾਸ ਹੀ ਆ ਵੈਸੇ, ਪਾ ਦੇਵੇ ਤਾਂ ਚੰਗੀ ਗੱਲ ਆ। ਗੱਡ ਕੇ ਜੇ ਪਾ ਦੇਵੇ ਕੇਰਾਂ, ਦੁੱਖ ਧੋ ਦੇਵੇ ਸਾਰੇ। ਸਾਡੇ ਗੁਰਦੁਆਰਾ ਸਾਹਿਬ ਦਾ ਕੰਮ ਚੱਲਦਾ ਹਜੇ ਤਾਂ ਵੈਸੇ ਗੁੰਮਤ ਦੀਂਦਾ ਉੱਤੇ, ਲੈ ਵੀ ਸੱਜਣੋ, ਮੋਟਰ ਤੇ ਆ ਗਏ। ਮੈਂ ਕਿਹਾ ਮੋਟਰਾਂ ਦੀ ਸੁੱਚ ਚੱਕ ਆਈਏ। ਇੰਨਾ ਕੁ ਮੀਂਹ ਪੈ ਗਿਆ, ਆਹ ਦੇਖ ਲਓ ਪਾਣੀ ਖੜਾ ਝੋਨੇ 'ਚ। ਸੋਹਣਾ ਰੰਗ ਬੰਨਿਆ ਹੋਇਆ ਮੀਂਹ ਨੇ। ਮੋਟਰਾਂ ਬੰਦ ਕਰ ਦਈਏ, ਮੈਂ ਕਿਹਾ ਪਤਾ ਨਹੀਂ ਹੁੰਦਾ ਗਾਹਾਂ ਵੱਧ ਘੱਟ ਦਾ। ਵੈਸੇ ਤਾਂ ਹੁਣ ਪਾਣੀ ਪੂਰਾ ਕਰਤਾ, ਜਿਹੜਾ ਕੰਮ ਬਿਜਲੀ ਵਾਲਾ ਤੋਂ ਨਹੀਂ ਹੋਇਆ ਸੀ ਉਹ ਰੱਬ ਕਰ ਗਿਆ ਪੂਰਾ। ਹੁਣ ਕਰ ਦਈਏ ਸੁੱਚ ਚੱਕ ਦਈਏ, ਇਹ ਦੂਜੀ ਮੋਟਰ ਤੇ ਜਾਣਾ। ਮੈਂ ਕਿਹਾ ਪਹਿਲਾਂ ਇੱਧਰ ਕਰ ਦਈਏ ਸੜਕ ਵਾਲੀ ਆ, ਜਾਂ ਘਰੋਂ ਤੁਰਿਆ ਕਣੀਆਂ ਜਿਹੀਆਂ ਘਟੀਆਂ ਹੋਈਆਂ ਸੀ, ਦੁਬਾਰਾ ਮੀਂਹ ਫੇਰ ਆ ਗਿਆ। ਮੈਂ ਕਿਹਾ ਉਦੋਂ ਪਹਿਲਾਂ ਪਹਿਲਾਂ ਮੀਂਹ ਵਧੇ, ਪਹਿਲਾਂ ਪਹਿਲਾਂ ਨਿਬੇੜ ਦਈਏ, ਵੱਧ ਗਿਆ ਮੀਂਹ ਦੁਬਾਰਾ। ਵਾਹਿਗੁਰੂ ਸਤਨਾਮ। ਫਟਾਫਟ ਕਰਕੇ ਜਾਈਏ ਘਰ ਨੂੰ, ਹੋਰ ਇੱਥੇ ਭਿੱਜ ਜਾਈਏ, ਪਤਾ ਨਹੀਂ ਹੁੰਦਾ ਵੱਧ ਦਾ ਮੀਂਹ ਦਾ। ਵੱਧ ਗਿਆ ਦੁਬਾਰਾ। ਇੱਕ ਤਾਂ ਅੰਦਰ ਵੜਨਾ ਕਿਹੜਾ ਸੌਖਾ, ਦੇਖ ਕੇ ਵੜਨਾ ਪੈਂਦਾ ਚਾਰੇ ਪਾਸੇ। ਵਾਹਿਗੁਰੂ। ਆ ਵੀ ਚਾਦਰ ਟੁੱਟ ਗਈ ਉੱਤੋਂ, ਉੱਥੋਂ ਉਹਦੇ ਮੋਗਾ ਨਿਕਲਿਆ, ਉਹਦੇ ਨਾਲ ਇੱਥੇ ਛਿੱਟੇ ਜਿਹੇ ਪਈ ਜਾਂਦੇ ਆ ਮਾੜੇ ਮੋਟੇ। ਤੇ ਲਓ ਜੀ, ਇਹ ਤਾਂ ਕਰਤੀ ਬੰਦ ਆਪਾਂ। ਹੁਣ ਚੱਲਦੇ ਆ ਦੂਜੀ ਮੋਟਰ ਤੇ। ਇਹਨੂੰ ਹਫਤਾ ਹੁਣ ਮੌਜ ਰਹੂ। ਇੱਧਰ ਆਪਾਂ ਊਂ ਵੀ ਪੰਜ ਚਾਰ ਦਿਨ ਬੰਦ ਹੀ ਰੱਖਦੇ ਹੁੰਦੇ ਆ, ਜਦੋਂ ਇੱਕ ਵਾਰੀ ਭਰ ਗਿਆ ਕਿਆਰਾ, ਦੋ ਤਿੰਨ ਦਿਨ ਲਗਾਤਾਰ ਚਲਾ ਕੇ ਭਰ ਦਈਦਾ, ਉਸ ਤੋਂ ਬਾਅਦ ਫਿਰ ਬੰਦ ਕਰ ਦਈਦੀ ਆ। ਤੇ ਪੰਜ ਦਿਨ ਹਵਾ ਲਵਾਉਣ ਨੂੰ, ਦੋ ਕੁ ਦਿਨ ਤਾਂ ਪਾਣੀ ਸੁੱਕਣ ਨੂੰ ਲੱਗ ਜਾਂਦੇ ਨੇ, ਉਸ ਤੋਂ ਬਾਅਦ ਫਿਰ ਦੋ ਦਿਨ ਹਵਾ ਲੱਗ ਜਾਂਦੇ, ਤਿੰਨ ਦਿਨ। ਪਹਿਲਾਂ ਤੋਂ ਹੀ ਆਪਣੇ ਸਿਸਟਮ ਆ, ਨਹੀਂ ਤਾਂ ਤਾਂ ਬੰਬੂ ਲਾ ਕੇ ਰੱਖਦਾ ਇੱਧਰ। ਹੁਣ ਤਾਂ ਹਫ਼ਤੇ ਦਸ ਦਿਨ ਹੀ ਹੋ ਗਏ ਸੀ ਮੈਨੂੰ ਲੱਗਦਾ ਪਾਣੀ ਬੰਦ ਹੋਏ ਨੂੰ। ਕੁਛ ਪਹਿਲਾਂ ਪੰਜ ਚਾਰ ਦਿਨ ਉਹ ਸੁਕਾਈ ਰੱਖਿਆ ਪਾਣੀ, ਉਸ ਤੋਂ ਬਾਅਦ ਰਹਿੰਦੀ ਖੂੰਹਦੀ ਕਸਰ ਲਾਈਟ ਵਾਲਿਆਂ ਨੇ ਪੂਰੀ ਕਰਤੀ। ਸਮਝ ਲਓ ਪੰਜ ਦਿਨ ਦੀ ਮੋਟਰ ਚਲਾਈ ਹੋਈ ਆ, ਪੰਜਾਂ ਦਿਨਾਂ ਦੇ ਵਿੱਚ ਦੋ ਘੰਟੇ ਮੋਟਰ ਚੱਲੀ ਆ ਪੰਜ ਦਿਨਾਂ 'ਚ। ਚਲੋ ਉਧਰਲੀ ਮੋਟਰ ਤੇ ਜਾ ਕੇ ਮਿਲਦੇ ਆ। ਦੇਖੋ ਕਿੰਨਾ ਕੁ ਮੀਂਹ ਪੈਂਦਾ, ਪਤਾ ਲੱਗਦਾ ਹੋਊ ਇਧਰ ਮੂਹਰੇ ਕੋਈ ਚੀਜ਼ ਆਉਂਦੀ ਆ ਜਦੋਂ ਲੱਗਦਾ ਪਤਾ। ਦੇਖ ਉੱਡਦੀ ਆ ਨਾ ਭਾਫ, ਸੋਹਣਾ ਰੰਗ ਬੰਨਿਆ ਹੈ ਮੀਂਹ ਨੇ। ਲੈ ਵੀ ਸੱਜਣੋ, ਆ ਗਏ ਦੂਜੀ ਮੋਟਰ ਤੇ। ਬੂਟ ਬਾਟ ਸਭ ਭਿੱਜ ਗਏ, ਪਾਣੀ ਬਹੁਤ ਖੜਾ, ਮੀਂਹ ਵੀ ਵੱਧ ਗਿਆ, ਆਉਣਾ ਜ਼ਰੂਰੀ ਸੀ। ਮੈਂ ਕਿਹਾ ਉਹ ਬੱਲਾ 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 ਬੱਲਾ, ਅੰਦਰ ਦੇ ਹਾਲਾਤ ਦੇਖੋ, ਸਾਰਾ ਕੋਠਾ ਚੋ ਗਿਆ। ਪਰ ਇਹ ਮਜਬੂਰੀ ਸੀ, ਹੁਣ ਕਰਦੇ ਕੀ। ਦੇਖੋ ਅੰਦਰ ਧੰਨ ਧੰਨ ਹੋਈ ਹੋਈ। ਇਹ ਚੱਕਰ ਕੀ ਪਿਆ ਨਾ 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 ਕੀ ਕਰੂ, ਹੁਣ ਮਜਬੂਰੀ ਬਣ ਗਈ ਮੋਟਰ ਬੰਦ ਕਰਨ ਦੀ। ਇਹਦਾ ਨਾ ਕੋਠੇ ਤੇ ਪਹਿਲਾਂ ਚੋਇਆ, ਮਿੱਟੀ ਪਾਈ ਅਸੀਂ ਉਦੋਂ, ਮੈਂ ਕਿਹਾ ਮਿੱਟੀ ਪਾ ਦਈਏ, ਪਤਾ ਨਹੀਂ ਹੁੰਦਾ ਨਾ ਵੱਧ ਘੱਟ।
ਕੰਮ ਉਹ ਹੋ ਜੇ। ਹੁਣ ਬੰਦ ਹੀ ਆਟੋਮੈਟਿਕ ਵੀ ਬੰਦ ਕਰਤਾ। ਸਾਰਾ ਤਿੱਪ ਤਿੱਪ ਚੋਂਦਾ, ਬੱਲੇ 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 ਬੱਲੇ। ਨਾ ਇੱਧਰ ਵੀ ਪਾਣੀ ਖੜਾ ਦੇਖੋ, ਇੱਟ ਕੱਢ ਹੋਊਗੀ ਕੱਲ ਨੂੰ। ਹੁਣ ਕਰ ਨਹੀਂ ਸਕਦੇ ਕੋਈ ਰਾਤ ਨੂੰ, ਹੁਣ ਕੀ ਕਰੀਏ? ਮੈਨੂੰ ਐ ਸੀ, ਮੈਂ ਕਿਹਾ ਹਟ ਗਿਆ ਉਹ ਚੋਣੋਂ। ਮਿੱਟੀ ਘੱਟੋ ਘੱਟ ਅਸੀਂ ਦੋ ਰੇੜੇ ਕੋਠੇ ਤੇ ਮਿੱਟੀ ਦੇ ਪਾਤੇ ਹੋਣੇ ਆ, ਪਰ ਗੱਲ ਨਹੀਂ ਬਣੀ। ਇਹ ਅਸਲ ਵਿੱਚ ਚੱਕਰ ਪਤਾ ਕਿ ਚੋਣ ਦੀ ਵਜ੍ਹਾ ਕੀ ਆ? ਜਿਆਦੇ ਉੱਤੇ ਨਾ ਜਿਲੀ ਪੈ ਜਾਂਦੀ ਆ। ਉਹ ਜਿਲੀ ਕਾਹ ਤੋਂ ਪੈਂਦੀ ਆ, ਦਿਖਾਉਣਾ ਤੁਹਾਨੂੰ। ਇਹ ਨਾ ਇਹਦੇ ਤੇ ਓਏ, ਇਹਦੇ ਤੇ ਨਾ ਕੋਠੇ ਦੇ ਆਲੇ ਦੁਆਲੇ ਜਿਵੇਂ ਆਹ ਦਰਖਤ ਨੇ, ਹੁਣ ਮੰਨ ਲਓ ਇਹ ਆਹ ਦਰਖਤ ਨੇ, ਉਹ ਦੇਖੋ, ਇਹ ਆਹ ਵੀ ਸ਼ਾਵਾ, ਆਹ ਦੇਖੋ ਤਾਂ ਦਰਖਤ ਦਿੰਦੇ ਨਾ, ਇਹ ਸਾਰੇ ਕੋਠੇ ਦੇ ਉੱਤੇ ਦਰਖਤ ਆਏ ਹੋਏ ਨੇ। ਇਹ ਤਿੱਪ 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 ਚੋਈ ਜਾਂਦਾ, ਚੋਈ ਜਾਂਦਾ, ਹਟਦਾ ਨਹੀਂ। ਉਹਦੇ ਕਰਕੇ ਹੀ ਮਿੱਟੀ ਵੀ ਜ਼ਿਆਦਾ ਪਾਤੀ। ਮੈਂ ਕਿਹਾ ਮਿੱਟੀ ਨਾਲ ਕੁਛ ਤਾਂ ਫਰਕ ਪਊਗਾ, ਪਰ ਮਿੱਟੀ ਨੇ ਵੀ ਚੋਣੋਂ ਨਹੀਂ ਹਟਾਇਆ। ਹੁਣ ਅੰਦਰ ਹੈ ਤਾਂ ਹੈ ਨਹੀਂ ਕੁਛ ਇਹੋ ਜਿਹਾ ਭਿੱਜਣ ਵਾਲਾ। ਚਲੋ ਚੋ ਲੈਣ ਦੇ ਜਿੰਨਾ ਚੋਂਦਾ, ਫਿਰ ਉਹਦੇ ਬਾਅਦ ਤੇ ਕਾਗਜ਼ ਪਾ ਦਾਂਗੇ। ਹੁਣ ਤਾਂ ਇਹੀ ਹੱਲ ਹੈ ਇਹਦਾ ਵੀ ਕਾਗਜ਼ ਪਾਏ ਬਿਨਾਂ ਕੋਈ ਹੱਲ ਨਹੀਂ ਹੋਣਾ। ਮੈਂ ਭਈਆਂ ਨੂੰ ਕਿਹਾ ਵੀ ਸੀ ਉਹ ਦਿਹਾੜੀ ਨਾਲ, ਮੈਂ ਕਿਹਾ ਆਪਾਂ ਕਾਗਜ਼ ਪਾ ਦਿੰਨੇ ਆ। ਕਹਿੰਦਾ ਸਰਦਾਰ ਨਹੀਂ, ਜਿੰਨੀ ਆਪਾਂ ਮਿੱਟੀ ਪਾਤੀ ਇਹਦੀ ਢਾਲ ਬਹੁਤ ਬਣ ਜਾਣੀ ਆ, ਇਹਨੇ ਚੋਣਾ ਨਹੀਂ ਹੈਗਾ, ਹਟ ਜਾਣਾ। ਮੀਂਹ ਵੱਧ ਗਿਆ, ਨਿਕਲੀ। ਇੱਕ ਤਾਂ ਰਾਹ ਬਹੁਤ ਖਰਾਬ ਆ, ਸਾਰੀ ਤਿਲਕਣਬਾਜੀ ਆ। ਦੇਖ ਲਓ ਕੀ ਹਾਲ ਸੀ ਆ ਜਿੱਥੋਂ ਦੀ ਆਇਆ ਮੈਂ। ਠੀਕ ਆ ਜੀ, ਸਵੇਰੇ ਕਰਦੇ ਆ ਫਿਰ ਗੱਲਬਾਤ। ਹੁਣ ਮੀਂਹ ਨੇ ਮਾੜਾ ਜਿਹਾ ਦਮ ਲਿਆ ਦੂਜੇ ਦਿਨ ਆ ਕੇ। ਘੰਟਾ ਕੁ ਹੋ ਗਿਆ ਮੀਂਹ ਹਟੇ ਨੂੰ। ਆ ਪਾਣੀ ਤੁਹਾਨੂੰ ਦੀਂਦਾ ਇਹ ਵਿਹੜੇ 'ਚ ਅਜੇ ਗਿੱਲਾ ਹੀ ਆ ਕੰਮ। ਮੀਂਹ ਤੋਂ ਬਾਅਦ ਆਹ ਕੰਮ ਸਭ ਤੋਂ ਮਾੜਾ, ਜਿਹੜੀ ਹਵਾ ਚੱਲ ਪੈਂਦੀ ਆ। ਪੱਠੇ ਤਾਂ ਕੁਛ ਕੱਲ੍ਹ ਹੀ ਡਿੱਗ ਗਏ ਸੀ, ਰਹਿੰਦੇ ਖੁੰਦੇ ਅੱਜ ਡਿੱਗ ਜਾਣਗੇ। ਬਾਕੀ ਹੁਣ ਤੁਹਾਨੂੰ ਦਿਖਾ ਕੇ ਲਿਆਉਣਾ ਚੋਂਦਾ ਕਿੰਨਾ ਕਾ। ਤੂੜੀ ਵਾਲਾ ਵੀ ਸਭ ਚੋਣ ਲੱਗ ਗਿਆ, ਸਾਰੇ ਪਾਸੇ ਤਿੱਪ ਤਿੱਪ ਡਿੱਗਦਾ ਕੱਲ ਦਾ ਪਾਣੀ। ਕਿਉਂ ਇੱਕ ਤਾਂ ਹੁੰਦਾ ਵੀ ਥੋੜਾ ਟਾਈਮ ਪੈ ਕੇ ਮੀਂਹ ਹਟ ਗਿਆ, ਹਟਣ ਵਾਲਾ ਤਾਂ ਕੰਮ ਹੀ ਹੈ ਨਹੀਂ। ਆ ਦੇਖ ਲਓ, ਪਨਾਲੇ ਵਾਲਾ ਕੰਮ ਅਜੇ ਚੱਲਦਾ ਵੀ ਕਿੰਨਾ ਕੁ ਟਾਈਮ ਹੋ ਗਿਆ ਨਾ ਮੀਂਹ ਹਟਣ ਕੱਚੇ ਕੋਠੇ ਤੇ। ਆਦੇ ਮਾੜਾ ਮਾੜਾ ਪਾਣੀ ਆਈ ਜਾਂਦਾ ਨਾ, ਇਹ ਪਨਾਲੇ ਦਾ ਪਾਣੀ ਆਉਂਦਾ। ਦੇਖੋ ਕਿੱਥੇ ਕਿੱਥੇ ਚੋਇਆ ਪਾਣੀ। ਉਹ ਬੱਲਾ ਬੱਲਾ ਬੱਲਾ, ਕਿੰਨੀ ਜਗ੍ਹਾ ਤੋਂ ਚੋਂਦਾ। ਢੋਲਾਂ ਤੇ ਵੀ ਚੋ ਗਿਆ, ਪਰ ਇਉਂ ਆ ਥੱਲੇ ਪਾਣੀ ਢਾਲ ਇੱਧਰ ਨੂੰ ਆ, ਬਾਹਰ ਨੂੰ ਉਹ ਨਹੀਂ ਆਉਂਦਾ। ਇੱਧਰ ਇਹਦੇ ਉੱਤੇ ਚੋਂਦਾ ਸੀ, ਇਹ ਤਾਂ ਮੈਂ ਉੱਤੇ ਆ ਰੱਖਤਾ ਸੀਗਾ। ਮੈਂ ਕਿਹਾ ਚਲੋ ਉਹ ਵੀ ਵੈਸੇ ਸਾਂਭ ਲਿਆ ਹੋਣਾ ਕੰਮ ਉਹਨੇ। ਦਵਾਈ ਪਾਉਣੀ ਪਊਗੀ ਤੂੜੀ ਵਾਲੇ ਦੇ ਵਿੱਚ ਵੀ। ਸ਼ਾਵਾ ਸ਼ਾਵਾ, ਬੱਲਾ ਬੱਲਾ, ਸਾਹਮਣੇ ਦੀਂਦਾ ਹੀ ਹੋਣਾ ਕਈ ਜਗ੍ਹਾ। ਇੱਕ, ਦੋ, ਤੀਜਾ ਉਹ ਉੱਪਰ ਆਹ ਸਾਰੀ ਜਗ੍ਹਾ ਆਹ ਸੌ ਸਾਰਾ ਹੀ ਚੋਂਦਾ। ਕੀ ਕਰੂ ਮੀਂਹ ਨੂੰ? ਬੰਦਾ ਕਹਿ ਦਿੰਦਾ ਮੀਂਹ ਆਵੇ, ਮੀਂਹ ਆਵੇ। ਮੀਂਹ ਹੁੰਦਾ ਵੀ ਘੰਟਾ ਦੋ ਘੰਟੇ ਪੈ ਕੇ ਚਲੋ ਫਤਿਹ ਹੋ ਜਵੇ ਕੰਮ। ਬਾਕੀ ਰੱਬ ਮੂਹਰੇ ਕਿਹਦਾ ਜ਼ੋਰ ਭਾਈ।
ਇਹਦੀ ਮਰਜ਼ੀ ਆ, ਜਿਵੇਂ ਇਹਦਾ ਜੀ ਕਰਦਾ ਉਵੇਂ ਕਰਨਾ ਇਹਨੇ। ਚੱਲਣ ਦਿਓ ਕੰਮ। ਹੁਣ ਤੁਹਾਡਾ ਖੇਤ ਗੇੜਾ ਕਢਾ ਕੇ ਲਿਆਉਨੇ ਆ, ਖੇਤ ਦੇ ਰੰਗ ਦਿਖਾ ਕੇ ਲਿਆਉਨੇ ਆ, ਕੀ ਭਾਅ ਵਿਕਦੀ ਆ ਖੇਤ 'ਚ। ਪੱਠੇ ਤਾਂ ਆਪਣੇ ਅੱਜ ਵੇਚ ਤੇ ਆਪਾਂ ਗੁੱਜਰਾਂ ਨੂੰ, ਤੇ ਹੁਣ ਇਹ ਨਹੀਂ ਪਤਾ ਉਹਨਾਂ ਨੇ ਵਾਢਾ ਲਾ ਲਿਆ ਕਿ ਨਹੀਂ ਲਾਇਆ। ਮੈਂ ਇਹ ਸੋਚਦਾ ਸੀ, ਮੈਂ ਕਿਹਾ ਪੱਠੇ ਡਿੱਗ ਗਏ ਹੋਣੇ ਆ, ਔਖਾ ਹੋਊਗਾ, ਮੁੜ ਕੇ ਵਿਕਣ ਵੇਲੇ ਬੜੀ ਪ੍ਰੋਬਲਮ ਆਉਂਦੀ ਜਦ ਪੱਠੇ ਡਿੱਗ ਜਾਂਦੇ ਆ। ਪਰ ਉਹਨਾਂ ਨੂੰ ਆਪਣੇ ਪੱਠੇ ਹੈਗੇ ਰਾਹ ਤੇ। ਹੁਣ ਜਿਵੇਂ ਕਿਸੇ ਦੇ ਰਾਹ ਤੋਂ ਪੱਠੇ ਪਰੇ ਉਰੇ ਹੁੰਦੇ ਆ, ਉੱਥੇ ਵੱਢਣੇ ਔਖੇ ਆ ਥੋੜ੍ਹੇ ਜਿਹੇ, ਤਾਂ ਕਰਕੇ ਰਾਹ ਕਰਕੇ ਸੌਖੇ ਵਿਕ ਜਾਂਦੇ ਆ। ਦੇਖਦੇ ਆ ਜਾ ਕੇ ਵਾਢਾ ਲਾਇਆ ਕਿ ਨਹੀਂ ਲਾਇਆ ਉਹਨਾਂ ਨੇ। ਓ ਵਾਹਿਗੁਰੂ। ਸੱਜਣੋ, ਸਮਾਂ ਹੋ ਗਿਆ ਰਾਤ ਦਾ ਸਾਢੇ ਕੁ ਨੌ ਨਾ ਸਾਢੇ ਦਸ ਵਜੇ ਦਾ। ਅੜਤਾਲੀ ਘੰਟੇ ਹੋ ਗਏ ਮੀਂਹ ਪੈਂਦੇ ਨੂੰ, ਅੜਤਾਲੀ ਘੰਟੇ। ਵਿੱਚ ਕਿਤੇ ਦਸ ਵੀਹ ਮਿੰਟ ਦਮ ਲੈ ਲੈਂਦਾ, ਨਹੀਂ ਸਿੱਕ ਸਿੱਕ ਹੋਈ ਜਾਂਦੀ ਆ, ਵੱਧ ਗਿਆ ਘਟ ਗਿਆ, ਵੱਧ ਗਿਆ ਘਟ ਗਿਆ, ਤਹਿ ਤੋੜੀ ਪਈ ਆ। ਮੈਂ ਸਵੇਰੇ ਮੈਂ ਮਤਲਬ ਦੁਪਹਿਰ ਦਾ ਟਾਈਮ ਹੋਣਾ ਗਿਆਰਾਂ ਬਾਰਾਂ ਕੁ ਵਜੇ ਦਾ, ਮਾੜਾ ਜਿਹਾ ਮੀਂਹ ਘਟਿਆ ਸੀ, ਮੈਂ ਕਿਹਾ ਮੋਟਰ ਤੇ ਜਾ ਕੇ ਨਾ ਸਬਜ਼ੀ ਲਿਆਉਣ ਵਾਲੀ ਸੀ। ਉਹ ਇਹੋ ਜਿਹਾ ਗਏ ਵਿੱਚ ਵਿਚਾਲੇ ਜੇ ਮੋਟਰ ਤੇ ਵੀ ਨਹੀਂ ਪਹੁੰਚੇ, ਬਾਈਪਾਸ ਤੋਂ ਪਹਿਲਾਂ ਹੀ ਮੁੜਨਾ ਪੈ ਗਿਆ। ਮੈਂ ਕਿਹਾ ਭਿੱਜਾਂਗੇ, ਇੱਕ ਔਖਾ ਬਹੁਤ ਆ, ਰਾਹ ਬਹੁਤ ਖਰਾਬ ਹੋਏ ਨੇ, ਪੱਠੇ ਪੁੱਠੇ ਵੀ ਸਾਰਾ ਕੁਝ ਵਿਛ ਗਿਆ ਆ। ਹੁਣ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਮਿੰਟ ਹੋ ਗਏ ਰੋਟੀ ਖਾ ਕੇ ਬਾਹਰ ਨਿਕਲੇ। ਮੈਂ ਕਿਹਾ ਮੀਂਹ ਤਾਂ ਤਹਿ ਤੋੜੀ ਜਾਂਦਾ, ਇੰਨੀ ਆਵਾਜ਼ ਆਉਂਦੀ ਆ। ਕਰੋ ਚੈੱਕ, ਉਧਰੋਂ ਸ਼ੈੱਡ ਤੋਂ ਪਾਣੀ ਡਿੱਗਦਾ। ਹੁਣ ਤਾਂ ਕੱਲ੍ਹ ਤੇ ਗਿਆ ਕੰਮ, ਕੱਲ੍ਹ ਨੂੰ ਦਿਨੇ ਦੇਖਾਂਗੇ, ਮੋਟਰ ਤੇ ਗੇੜਾ ਕਢਾ ਕੇ ਲਿਆਵਾਂਗੇ ਤੁਹਾਡਾ। ਪਰ ਉਹ ਤਹਿ ਤੋੜਤੀ। ਦੱਸਿਓ ਹੋਰ ਕਿੱਥੇ ਕਿੱਥੇ ਮੀਂਹ ਪਿਆ ਭਾਈ। ਮੈਨੂੰ ਲੱਗਦਾ ਸਾਰੇ ਪੰਜਾਬ 'ਚ ਜਿੰਨੇ ਕੁ ਰਿਸ਼ਤੇਦਾਰਾਂ ਨਾਲ ਗੱਲਬਾਤ ਹੁੰਦੀ ਆ, ਸਾਰੇ ਦੱਸਦੇ ਆ ਵੀ ਹਰ ਜਗ੍ਹਾ ਮੀਂਹ ਹੈਗਾ ਇਹ। ਦੱਸਿਓ ਤੁਸੀਂ ਵੀ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਤੇ ਤੁਹਾਡੇ ਭਾਈ ਮੀਂਹ ਪੈ ਗਿਆ ਕਿ ਨਹੀਂ ਪਿਆ। ਉਹ ਭਾਈ ਮੀਂਹ ਵਾਲਾ ਦਿਨ ਤੀਜਾ, ਅੱਜ ਵੀ ਕੰਮ ਚੱਲਦਾ ਪੂਰਾ। ਮੇਰੇ ਹਿਸਾਬ ਨਾਲ ਵੀ ਤਿੰਨਾਂ ਦਿਨਾਂ ਦੇ ਵਿੱਚ ਗਿਣ ਮਿਣ ਕੇ ਪੰਜ ਘੰਟੇ ਮੀਂਹ ਹਟਿਆ, ਮਸਾਂ ਹਟਿਆ ਹੋਣਾ ਪੰਜ ਘੰਟੇ ਤਿੰਨਾਂ ਦਿਨਾਂ 'ਚ। ਹਟ ਤਾਂ ਕਣਕ ਵਾਲੇ ਢੋਲ ਵੀ ਭਿੱਜਣ ਲੱਗ ਗਏ, ਬੁਰੇ ਹਾਲਾਤ ਨੇ। ਰਾਤ ਹਾਰ ਕੇ ਗੱਡੀ ਵਾਲਾ ਕੱਪੜਾ ਤਾਂ ਉਹਦੇ ਤੇ, ਮੈਂ ਕਿਹਾ ਹੁਣ ਖਰਾਬ ਨਾ ਹੋ ਜਾਵੇ ਕਿਤੇ। ਤੁਹਾਨੂੰ ਦਿਖਾਉਣਾ, ਆਹ ਤਾਂ ਬੰਦ ਹੋਇਆ ਹੀ ਨਹੀਂ ਪਨਾਲਾ, ਤਿੰਨ ਦਿਨ ਹੋ ਗਏ ਚੱਲੀ ਜਾਂਦਾ। ਦੇਖੋ ਆਹ ਪਨਾਲਾ, ਇਹ ਪਿਛਲੇ ਤਿੰਨ ਦਿਨਾਂ ਤੋਂ ਜੇ ਮੀਂਹ ਹਟ ਜਾਂਦਾ ਇਹ ਅੱਧਾ ਪੌਣਾ ਘੰਟਾ ਹੀ ਚੱਲਦਾ ਰਹਿੰਦਾ। ਥੋੜ੍ਹਾ ਥੋੜ੍ਹਾ ਕੋਠਾ ਵੱਡਾ ਤੂੜੀ ਵਾਲਾ, ਤਾਂ ਕਰਕੇ ਚੱਲੀ ਜਾਂਦਾ, ਜਾਂ ਨੂੰ ਫੇਰ ਦੁਬਾਰਾ ਮੀਂਹ ਆ ਜਾਂਦਾ। ਢੋਲ ਵੀ ਅਸੀਂ ਤਾਂ ਕਾਰ ਵਾਲੇ ਕੱਪੜੇ ਨਾਲ ਢਕੇ ਨੇ, ਸਾਰਾ ਹੀ ਚੋਂਦਾ। ਦੇਖੋ ਟੋਟਲ ਦਾ ਟੋਟਲ ਇੰਨਾ ਕੁ ਥਾਂ ਬਚਿਆ ਹੈ ਬਸ ਆ ਮੂਹਰੇ ਮੂਹਰੇ ਇੱਧਰ ਨੂੰ ਚੈੱਕ ਕਰਨੇ ਨਿਗਾਹ ਮਾਰੋ, ਸਾਰਾ ਆਹ ਪਾਉਣੇ ਪਏ ਇਹਦੇ ਤੇ, ਤਾਂ ਕਰਕੇ ਢੋਲਾਂ ਦੀ ਸੇਫਟੀ ਕਰੀ ਆ। ਥੱਲੇ ਦੇਖ ਲਓ ਬੋਰੀਆਂ ਜਮਾਂ ਗਿੱਲੀਆਂ ਹੋ ਗਈਆਂ। ਇੰਨਾ ਪਾਣੀ ਹਾਰ ਕੇ ਮੈਂ ਕਿਹਾ ਉਹਦੇ ਨਾਲ ਤਾਂ ਢੋਲਾਂ ਦੇ ਪਰੇ ਪਾਣੀ ਨਹੀਂ ਜਾਊਗਾ, ਪਾਣੀ ਪੀ ਲਿਆ ਕਰਨਗੀਆਂ ਇਹ, ਪਰੇ ਜਾਣ ਨਹੀਂ ਦੇਣਗੀਆਂ। ਬਾਕੀ ਦੇਖੋ ਹੁਣ ਮੀਂਹ ਹਟੇ ਤੋਂ ਬਾਅਦ ਇਹ ਵੀ ਹੋ ਸਕਦਾ ਹਫ਼ਤੇ ਖੰਡ ਤੱਕ ਕਣਕ ਕੱਢ ਕੇ ਦੇਖਾਂਗੇ, ਜੇ ਤਾਂ ਬਣ ਗਈ ਗੱਲ ਵੀ ਬਚਾ ਰਿਹਾ ਸਲਾਬ ਤੋਂ ਤਾਂ ਠੀਕ ਆ, ਜੇ ਨਾ ਹੋਇਆ ਤਾਂ ਢੋਲ ਖਾਲੀ ਕਰਕੇ ਧੁੱਪ ਲਵਾਉਣੀ ਪਊ ਇਹਨਾਂ ਨੂੰ। ਬਾਕੀ ਦੇਖੋ ਕੀ ਬਣਦਾ।
ਕਿਆ ਹਾਲਾਤ ਹੋਏ ਪਏ ਨੇ ਇਹਦੇ। ਆਹ ਬਚਿਆ ਹੋਇਆ ਸੀ ਇੱਕ ਡੰਗਰਾਂ ਵਾਲਾ ਬਰਾਂਡਾ, ਇਹ ਵੀ ਲੱਗ ਗਿਆ ਹੁਣ, ਇਹਨੇ ਵੀ ਧੋਖਾ ਦੇ ਦਿੱਤਾ ਕਿ ਉਹ ਤੀਆ ਦਿਨ ਆ, ਕਿੰਨਾ ਕੁ ਕੱਚੇ ਕੋਠੇ ਨੇ, ਕਿੰਨਾ ਕੁ ਚਿਰ ਸਬਰ ਰਹੂ ਇਹਨਾਂ ਚ ਵਿਚਾਰਿਆਂ 'ਚ। ਇਹਦੀ ਵੀ ਬੇਵਾਹ ਹੋ ਗਈ ਆ ਦੇ, ਇੱਥੋਂ ਕੁ ਪਤਾ ਲੱਗਦਾ। ਇੱਧਰ ਆ ਕੁੱਤੇ ਵਾਲੇ ਪਿੰਜਰੇ ਤੇ ਤੁੱਪ ਕੇ ਡਿੱਗਦੇ ਆ। ਹਜੇ ਤੱਕ ਰਿਓ ਵਾਲਾ ਏਰੀਆ ਬਚਿਆ ਹੋਇਆ, ਰਿਓ ਖੁਰਲੀ 'ਚ ਰੱਖ ਕੇ ਢਕਿਆ ਹੋਇਆ ਸੀ। ਉਧਰੋਂ ਤਾਂ ਸੇਫ ਆ ਵੈਸੇ, ਇੱਕ ਵਾਰੀ ਨਿਗਾਹ ਵੀ ਮਾਰ ਲੈਂਦੇ ਆ, ਬਚਿਆ ਹੋਇਆ ਹੀ ਆ ਕੰਮ। ਉਹ ਇੱਧਰ ਚੋਣ ਲੱਗ ਗਿਆ, ਆਹ ਏਰੀਆ ਸਾਰਾ ਚੋਂਦਾ। ਕੀ ਬਣੂ ਜੇ ਅੱਜ ਮੀਂਹ ਨਾ ਹਟਿਆ ਨਾ, ਲੋਕਾਂ ਦੇ ਘਰ ਡਿੱਗਣ ਲੱਗ ਜਾਣੇ ਜਿਹੜੇ ਕੱਚੇ ਘਰ ਨੇ। ਆ ਸਾਹਮਣੇ ਇੱਕ ਘਰ ਆ ਆਪਣੇ, ਇਹ ਦਿਖਾਉਣਾ ਤੁਹਾਨੂੰ ਮੈਂ, ਉਹਦਾ ਵਿਚਾਰੇ ਦਾ ਬਹੁਤ ਬੁਰਾ ਹਾਲ ਆ। ਪਹਿਲਾਂ ਚੌਵੀ ਕੁ ਘੰਟੇ ਤੋਂ ਬਾਅਦ ਉਹਦਾ ਸਾਰਾ ਘਰ ਚੋਣ ਲੱਗ ਗਿਆ ਸੀ। ਉਹ ਸਾਹਮਣੇ ਦੇਖੋ ਉੱਪਰ ਤਰਪਾਲ ਪਾਈ ਦੀਂਹਦੀ ਹੈ ਨਾ, ਇਹ ਆਪਣੇ ਗੇਟ ਦੇ ਉੱਪਰ ਦੀ ਉਹ ਜਿੱਥੇ ਬੇਲ ਜੀ ਆ, ਉਹ ਦੀਂਹਦੀ ਆ ਕਾਲੀ ਤਰਪਾਲ ਪਾਈ। ਉਹਨੇ ਵਿਚਾਰੇ ਨੇ ਸਾਰੇ ਕੋਠੇ ਤੇ ਤਰਪਾਲ ਪਾਈ ਆ, ਪਰ ਉਹਨੂੰ ਤਰਪਾਲ ਤਾਂ ਪਾਤੀ, ਜਿਹੜਾ ਉਹ ਨਾਲ ਦਾ ਕੋਠਾ ਉਹਦੇ ਇੱਧਰਲੇ ਪਾਸੇ ਵਾਲਾ ਉੱਚਾ, ਉਹ ਇੱਟਾਂ ਜਿਹੀਆਂ ਦੀਂਹਦੀਆਂ ਨੇ। ਹੁਣ ਉਹਦੇ ਨਾਲੋਂ ਨਾਲੋਂ ਸਿਮ ਕੇ ਬੁਰੇ ਹਾਲ ਨੇ ਵਿਚਾਰੇ ਦੇ। ਸਾਰਾ ਘਰ ਚੋਂਦਾ, ਪੁਰਾਣੇ ਕਮਰੇ ਨੇ, ਜਿਵੇਂ ਕਮਰੇ ਤਾਂ ਹੈਗੇ ਤਿੰਨ ਚਾਰ, ਪਰ ਸਾਰੇ ਹੀ ਚੋਂਦੇ ਆ। ਵਿਚਾਰਾ ਕੀ ਕਰੇ, ਔਖਾ ਹੋ ਜਾਂਦਾ। ਆ ਗਏ ਮੋਟਰ ਤੇ ਜੀ ਦੁਬਾਰਾ, ਬੱਦਲ ਬੁੱਦਲ ਫੇਰ ਲੱਗ ਗਿਆ ਬਣਨ। ਵੈਸੇ ਆ ਹੁਣੇ ਹੀ ਹਟੇ ਆ ਹਜੇ ਮੀਂਹ, ਮੈਨੂੰ ਲੱਗਦਾ ਵੱਧ ਤੋਂ ਵੱਧ ਅੱਧਾ ਕੁ ਘੰਟਾ ਹੋਇਆ ਹੋਣਾ ਮੀਂਹ ਹਟੇ ਨੂੰ। ਮਾੜੀਆਂ ਕਣੀਆਂ ਪੈ ਕੇ ਮੈਂ ਕਿਹਾ ਜਾਈਏ ਭੱਜ ਕੇ ਮੋਟਰ ਤੇ। ਆ ਦੇਖ ਲਓ ਦੁਬਾਰਾ ਹਾਲਾਤ ਫੇਰ ਬੱਦਲ ਦੇ, ਕਿਆ ਹਾਲਾਤ ਨੇ। ਤੇ ਬਾਕੀ ਪੱਠਿਆਂ ਨੂੰ ਆਪਣੇ ਨੂੰ ਵਾਢਾ ਲੱਗ ਗਿਆ। ਪੱਠੇ, ਮੈਨੂੰ ਫੋਨ ਆ ਗਿਆ ਸੀ ਗੁੱਜਰ ਦਾ ਬਈ ਪੱਠੇ ਬਈ ਵੱਢ ਲਈਏ। ਮੈਂ ਕਿਹਾ ਵੱਢ ਲਓ, ਜਿਹੜੇ ਪਾਸੇ ਤੁਹਾਨੂੰ ਸਹੀ ਲੱਗਦਾ ਵਾਢਾ ਲਾ ਲਓ। ਤੁਸੀਂ ਪਹਿਲਾਂ ਦੇਖੀ ਆ ਸਟਾਰਟਿੰਗ 'ਚ ਵੀਡੀਓ ਦੇ ਵੀ ਪੱਠੇ ਜਿੱਦਣ ਪਹਿਲੇ ਦਿਨ ਮੀਂਹ ਆਉਣ ਲੱਗਿਆ ਉਦਣ ਪੱਠਿਆ ਉਰਲਾ ਪਾਸਾ ਡਿੱਗ ਗਿਆ ਸੀ, ਉਹਨਾਂ ਨੇ ਵਾਢਾ ਤਾਂ ਲਿਆ ਲਾ। ਉਹ ਦੇਖੋ ਸਿਰੇ ਤੇ ਪਤਾ ਲੱਗਦਾ ਇਹਦੇ ਵਿੱਚ ਆ ਘਾਣ ਉਹਨਾਂ ਨੇ ਕਰਿਆ ਹੈ ਟਰਾਲੀ ਨਾਲ ਸਾਰਾ ਰਾਹ ਦਾ। ਇਹਨਾਂ ਨੇ ਪੱਠੇ ਕਿਤੇ ਖਰੀਦੇ ਹੋਏ ਸੀਗੇ ਉਹ ਸਫੈਦਿਆਂ ਦੇ ਪਰਲੇ ਪਾਸੇ, ਜਿਹੜੇ ਉਹ ਸਫੈਦੇ ਖੜੇ ਆ ਸਾਹਮਣੇ, ਉੱਥੇ ਹੁਣ ਖੇਤ 'ਚ ਵੜਦਾ ਨਹੀਂ ਸੀ ਟਰੈਕਟਰ ਟਰਾਲੀ ਇਹਨਾਂ ਦਾ। ਪੱਠੇ ਤੁਹਾਨੂੰ ਪਤਾ ਵੱਢਣੇ ਤਾਂ ਜ਼ਿਆਦਾ ਇਹਨਾਂ ਨੇ ਥੋੜ੍ਹੇ ਜਿਹੇ। ਤੇ ਫਿਰ ਇਹ ਕਹਿੰਦਾ ਬਾਈ ਵੀ ਅਸੀਂ ਵੱਢ ਲੈਂਦੇ ਹਾਂ। ਮੈਂ ਕਿਹਾ ਚਲੋ ਵੱਢ ਲਓ ਭਾਈ। ਵਾਢਾ ਲੱਗ ਗਿਆ ਇਹਨਾਂ ਦਾ। ਆਪਣੇ ਹੈਗੇ ਸਾਰੇ ਹੀ ਰਾਹ ਤੇ, ਮੰਨ ਲਓ ਇੱਥੋਂ ਉੱਥੋਂ ਤੋਂ ਲੈ ਕੇ ਇੱਥੇ ਤੱਕ ਥੋੜ੍ਹਾ ਜਿਹਾ ਏਰੀਆ ਪਿੱਛੇ ਵਿੱਘਾ ਕੁ ਥਾਂ ਆ ਜਿਹੜਾ ਪਿੱਛੇ ਵਿੱਚ ਜਾਣਾ ਪੈਂਦਾ, ਜਿਹਦੀ ਖਾਤਰ ਜਾਨੂੰ ਮੌਸਮ ਸਹੀ ਹੋ ਜਾਣਾ ਫਿਰ ਆਪਦਾ ਲੋਟ ਆਊ ਜਿਵੇਂ ਕਰ ਲੈਣਗੇ। ਬਾਕੀ ਕੱਪੜੇ ਪਾ ਕੇ ਬਾਏ ਸੈੱਟ ਕਰਕੇ ਲਿੱਬੜ ਵੀ ਗਏ। ਲਓ ਇੱਥੇ ਆ ਬੂਟੀ ਨਾਲ ਹੀ ਲਿੱਬੜ ਕੇ, ਬੂਟੀ ਥੱਲੇ ਲੱਗ ਕੇ ਹੋਏ ਜਿਵੇਂ ਬੂਟੀ ਡਿੱਗੀ ਹੋਈ ਆ, ਇਹਦੇ ਨਾਲ ਹੀ ਕੱਪੜਾ ਲੀੜਾ ਖਰਾਬ ਹੋ ਗਿਆ। ਮੈਂ ਤਾਂ ਪਜਾਮਾ ਪਾ ਕੇ ਆਈ, ਮੈਂ ਕਿਹਾ ਮੱਛਰ ਤੰਗ ਕਰੂ। ਇਹ ਪਤੰਦਰ ਪਹਿਲਾਂ ਹੀ ਮੱਛਰ ਤਾਂ ਉਦਾਂ ਹੀ ਤੰਗ ਕਰੀ ਤੁਰਿਆ ਜਾਂਦਾ। ਉਧਰ ਉੱਪਰ ਦੀ ਗੇੜਾ ਕੱਢ ਕੇ ਉਹਨੇ ਦੇਖ ਕੇ ਉਹਨਾਂ ਤੁਹਾਨੂੰ ਦਿਖਾ ਕੇ ਲਿਆਉਣਾ ਉਧਰਲੇ ਚੌਲ ਚੂਲ ਕਿਵੇਂ ਆ। ਮੀਂਹ ਤੋਂ ਬਾਅਦ ਜ਼ਿਆਦਾ ਕੰਮ ਵਧਿਆ ਤਾਂ ਨਹੀਂ ਕੋਈ? ਮੀਂਹ ਨਾਲ ਇਹ ਚੀਜ਼ਾਂ ਜ਼ਿਆਦਾ ਵੱਧ ਜਾਂਦੀਆਂ ਹੁੰਦੀਆਂ ਨੇ। ਆਹ ਚੌਲ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਬਿਲਕੁਲ ਸਹੀ ਸੀ। ਆਹ ਦੇਖੋ ਕੀ ਹਾਲਾਤ ਬਣ ਗਿਆ ਇਹਨਾਂ ਦਾ। ਦੇਖੋ ਦੀਂਹਦੇ ਉੱਪਰੋਂ ਕਿਵੇਂ ਸਾਰੇ ਹੀ ਮੱਚੇ ਜਿਹੇ ਹੋਣ ਲੱਗ ਗਏ ਸਾਰੇ ਹੀ।
ਸਿਰੇ ਤੋਂ ਸਿਰੇ ਤੱਕ ਹੀ ਕਰੋ ਚੈੱਕ, ਕੀ ਬਿਮਾਰੀ ਹੈ ਕੀ ਨਹੀਂ, ਸਮਝੋ ਬਾਹਰ ਆ ਕੰਮ। ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਲਓ ਦੇਖ ਲਓ, ਪਤਾ ਲੱਗਦਾ ਵੈਸੇ ਏਕਣ ਸੁੱਕਣ ਲੱਗ ਗਏ, ਸੁੱਕਦੇ ਸੁੱਕਦੇ ਏਕਣ ਥੱਲੇ ਨੂੰ ਚਲੇ ਜਾਂਦੇ, ਦਰਖਤਾਂ ਥੱਲੇ ਬਹੁਤ ਜ਼ਿਆਦੇ ਆ ਉਹਦੇ। ਕੀ ਬਣੂ ਯਾਰ, ਸਮਝੋ ਬਾਹਰ ਆ। ਕਈ ਏਰੀਏ ਊਂ ਪਾਣੀ ਨੇ ਡਬੋਲੇ, ਅੱਧਾ ਪੰਜਾਬ ਪਾਣੀ ਨੇ ਡਬੋਲਿਆ, ਅੱਧਾ ਰਹਿੰਦਾ ਖੂੰਹਦਾ ਝੋਨੇ ਦਾ ਊਂ ਨੁਕਸਾਨ ਹੋ ਜਾਣਾ। ਬਣੂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦਾ ਗਾਹਾਂ ਸਾਡਾ। ਤੁਹਾਨੂੰ ਹੋਰ ਵੀ ਝੋਨੇ ਦਿਖਾ ਕੇ ਲਿਆਉਣਾ ਕੀ ਹਾਲਾਤ ਨੇ। ਅੱਧੇ ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਸਾਡੇ ਐਤਕੀ ਬਿਮਾਰੀ ਆ, ਅੱਧੇ ਪਿੰਡ ਦੇ ਝੋਨੇ ਨੂੰ, ਅੱਧੇ ਪਿੰਡ ਦੇ। ਇੱਕ ਐਤਕੀ ਆਹ ਚੀਜ਼ ਬਹੁਤ ਆ, ਰਲਾ ਦੇਖੋ ਕਿੰਨਾ, ਇਹ ਸਾਰੇ ਝੋਨੇ 'ਚ ਹੀ ਰਲਾ ਬਹੁਤ ਜ਼ਿਆਦਾ ਐਤਕੀ। ਤੁਹਾਨੂੰ ਅੱਗੇ ਵੀ ਚੈੱਕ ਕਰਾਉਣਾ ਮੈਂ। ਆਹ ਆ ਗਿਆ ਆਪਣੇ ਵਾਲਾ ਝੋਨਾ, ਇਹਦੇ 'ਚ ਆਹ ਕਿਆਰੇ 'ਚ ਹਜੇ ਦੇਖੋ ਬਹੁਤ ਘੱਟ ਆ ਇਹ 'ਚ, ਇਹ 'ਚ ਆ ਮੁੱਢ ਮੁੱਢ ਆ ਨਾ, ਆਹ ਕਿਆਰੇ 'ਚ ਬਿਮਾਰੀ ਬਹੁਤ ਆ। ਆਹ ਵਿਚਾਲਲੇ 'ਚ, ਇਹ 'ਚ ਦੋ ਨੰਬਰ ਵਾਲੇ 'ਚ ਦੇਖੋ ਕੀ ਹਾਲਾਤ ਨੇ। ਵਿਚਾਲਲੇ ਕਿਆਰੇ ਤਾਂ ਬਾਹਲੀ ਜ਼ਿਆਦੇ ਆ, ਇਹਨਾਂ 'ਚ ਵੀ ਹਜੇ ਜਾਇਜ਼ ਜਾਇਜ਼ ਆ, ਮੂਹਰੇ ਮੂਹਰੇ ਧਲੀਆਂ ਨੇ, ਪਤਾ ਨਹੀਂ ਕੀ ਚੱਕਰ ਆ, ਰੋਜ਼ ਵਧੀ ਜਾਂਦੇ ਆ ਗਾਹਾਂ ਗਾਹਾਂ। ਇਹ 'ਚ ਚੈੱਕ ਕਰੋ, ਆ ਜਿੰਨੇ ਡੱਬ ਖੜੱਬ ਜੇ ਹੋਏ ਹੋਏ ਨੇ, ਇਹ ਸਾਰਾ ਬੌਣੇ ਬੂਟੇ ਨੇ। ਚਾ ਦੇਖੋ ਆਹ ਧਲੀਆਂ ਜੀਆਂ 'ਚ ਹਜੇ ਇਹ 'ਚ ਬਿਮਾਰੀ ਘੱਟ ਆ, ਉਹ ਜਿਹੜੀ ਪੀਲੇ 'ਚ ਜ਼ਿਆਦਾ ਹੁੰਦੇ ਆ। ਤੁਹਾਨੂੰ ਇੱਥੇ ਕੁ ਦਿਖਾਉਣਾ ਮੈਂ, ਉਹਦੇ 'ਚ ਕਿੰਨੀ ਜ਼ਿਆਦੇ ਆ। ਇੱਥੇ ਕਿ ਇੱਧਰ ਨੂੰ ਮੁੜ ਕੇ ਆ ਥੋੜੀ ਜਿਹੀ, ਆਹ ਖੇਤ 'ਚ ਇਹਨਾਂ ਦੇ ਸਟਾਰਟ ਹੋ ਗਈ ਆ ਦੇਖੋ। ਇਹ ਇਹਦੇ 'ਚ ਆ ਚੱਲ ਪਿਆ ਕੰਮ ਇਹਨਾਂ ਦੇ ਵੀ। ਇਹ ਜਿਹੜਾ ਆਪਣੇ ਹੋਇਆ ਹੋਇਆ ਇਹਨਾਂ ਦੇ ਆ ਕਰੋ ਚੈੱਕ, ਇਹ ਸਾਰੇ ਖੇਤ ਨੂੰ ਹੀ ਆ, ਘੱਟੋ ਘੱਟ ਇਹ ਤਿੰਨ ਚਾਰ ਕਿੱਲਿਆਂ ਦਾ ਘੇਰਾ ਹੋਊ, ਚਾਰ ਪੰਜ ਕਿੱਲੇ ਹੀ ਹੋਣਗੇ ਮੈਨੂੰ ਲੱਗਦਾ। ਇਹ ਇਹ ਸਾਰੇ ਹੀ ਇੱਕ ਨੇ ਡੱਬ ਜੇ ਪਏ ਹੋਏ ਆ, ਤੁਹਾਨੂੰ ਅੱਗੇ ਦਿਖਾਉਣਾ। ਆ ਕਰ ਲਓ ਚੈੱਕ, ਆ ਜਿੰਨੇ ਆ ਡੱਬ ਜੇ ਪਏ ਹੋਏ ਨੇ ਆ ਸਾਰੇ, ਜਿਵੇਂ ਆਪਣੇ ਵਾਲੇ ਝੋਨੇ ਨੂੰ ਪੀਲੇ ਪੀਲੇ ਜਿਹੇ ਹੋਏ ਹੋਏ ਨੇ, ਉਹ ਬਲਾਈਟ ਜਿਹੀ ਪਈ ਹੁੰਦੀ ਆ ਕੋਈ, ਇਹਨਾਂ ਦੇ ਵੀ ਸਾਰਾ ਉਵੇਂ ਹੀ ਆ। ਇੱਥੋਂ ਅਜੇ ਘੱਟ ਪਤਾ ਲੱਗਦਾ, ਤੁਹਾਨੂੰ ਖੜ ਕੇ ਦਿਖਾਉਣਾ ਇੱਥੇ ਗਾਹਾਂ। ਮੈਂ ਕਿਹਾ ਰਾਹ ਦੇ ਨਾਲ ਨਾਲ ਦਿਖਾ ਦਵਾਂ ਤੁਹਾਨੂੰ ਜਾ ਕੇ ਵੀ ਕਿੰਨਾ ਕੁ ਹਾਲਾਤ। ਹੁਣ ਇਹੀ ਇਹਨਾਂ ਦਾ ਹੀ ਆਹ ਝੋਨਾ, ਇਹਦੇ ਵਿੱਚ ਹਜੇ ਘੱਟ ਆ, ਇਹਦੇ ਵਿੱਚ ਬਹੁਤ ਜ਼ਿਆਦੇ ਆ। ਆਹ ਦੇਖੋ ਇੱਥੇ ਕਿ ਨਾ ਹੁਣ ਇਹ ਇੱਥੇ ਇੱਕ ਬਾਹਲੀ ਜ਼ਿਆਦੇ ਆ, ਇੱਥੋਂ ਕੁ ਜਾਣੀ ਚਾਲੂ ਇਧਰਲੇ ਪਾਸਿਓਂ ਹੋਈ ਸੀ। ਆ ਦੇਖੋ ਪੀਲਾ ਪੀਲਾ ਦੀਂਦਾ ਨਾ, ਆ ਦੇਖੋ ਕਰੋ ਚੈੱਕ, ਆ ਸਾਰੀ ਆ ਸਾਰਾ ਪੀਲਾ ਇਹੀ ਕੰਮ ਹੋਇਆ ਹੈ। ਕੀ ਕਰੂ ਬੰਦਾ ਇਹਦੇ ਕੋਈ ਬਾਈ ਕੋ ਘੱਟੋ ਘੱਟ ਮੇਰੇ ਹਿਸਾਬ ਨਾਲ ਬਾਹਲਾ ਨਾ ਸਹੀ ਪੱਚੀ ਅਠਾਈ ਕਿੱਲੇ ਆ, ਸਾਰੀ ਜ਼ਮੀਨ ਠੇਕੇ ਤੇ ਆ। ਕਿੱਥੋਂ ਤਾਪ ਆਜੂ ਬੰਦਾ ਇਦਾਂ ਦੇ ਕੰਮ 'ਚ ਠੋਕਿਆ ਇੱਕ ਵਾਰ, ਮੁੜ ਕੇ ਨਾ ਬੰਦਾ ਉਧਰ ਜੋਗਾ ਨਾ ਉਧਰ ਜੋਗਾ। ਦੇਖ ਲਓ ਸਾਰੇ ਡੱਬ ਹੀ ਡੱਬ ਪਏ ਪਏ ਨੇ।
ਪਹਿਲਾਂ ਮੈਨੂੰ ਆਏਂ ਸੀ ਮੈਂ ਕਿਤੇ ਆਪਣੇ ਕੱਲਿਆਂ ਦੇ ਇਹ ਕੰਮ, ਹੁਣ ਤੁਹਾਨੂੰ ਹੋਰ ਵੀ ਗਾਹਾਂ ਦਿਖਾ ਕੇ ਲਿਆਉਣਾ। ਆਹ ਦੇਖੋ, ਇਦਾਂ ਹਜੇ ਵੀਡੀਓ 'ਚ ਘੱਟ ਪਤਾ ਲੱਗਦਾ, ਇਹ ਬਹੁਤ ਜ਼ਿਆਦੇ ਆ ਇਹ। ਤੁਹਾਨੂੰ ਇੱਕ ਵੀ ਹੋਰ ਚੈੱਕ ਕਰਾਉਣਾ, ਉਹ ਇੱਕ ਡਾਲ ਵੀ ਨਹੀਂ, ਨਾ ਕੋਈ ਮਧਰੇ ਬੂਟੇ ਦਾ, ਨਾ ਉਹਦੇ ਵਿੱਚ ਕੋਈ ਮੰਨ ਲਓ ਜਿਵੇਂ ਕੋਈ ਹੋਰ ਬਿਮਾਰੀ ਆ, ਕੋਈ ਆਈਟਮ ਇੱਕ ਵੀ ਚੀਜ਼ ਨਹੀਂ ਇਦਾਂ ਦੀ। ਆਹ ਝੋਨਾ ਦੇਖੋ ਕਿੰਨਾ ਟੌਪ ਦਾ ਖੜਾ, ਕੋਈ ਉੱਚਾ ਨੀਵਾਂ ਨਹੀਂ ਜਿਹਦਾ ਡਾਲੇ 'ਚ ਕੁਛ ਨਹੀਂ, ਸਭ ਤੋਂ ਮੰਨ ਲਓ ਇੱਕ ਨੰਬਰ ਝੋਨਾ ਖੜਾ ਇਹ। ਇਹ ਵੀ ਤੁਹਾਨੂੰ ਦੱਸਦਾ ਮੈਂ ਮੁੜ ਕੇ ਕਿ ਉੱਥੇ ਬਾਈ ਖੜਾ ਵੀ ਇਹ ਬੀ ਕਿਹੜਾ ਇਹ, ਤੇ ਸਾਰਾ ਇੱਕ ਸਾਰ ਖੜਾ, ਇੱਕ ਵੀ ਡਾਲ ਬਿਮਾਰੀ ਦਾ ਨਹੀਂ ਇਹ 'ਚ। ਹੁਣ ਤੁਹਾਨੂੰ ਅੱਗੇ ਚੈੱਕ ਕਰਾ ਕੇ ਲਿਆਉਣਾ ਉਧਰ ਹੋਰ ਕੀ ਹਾਲਾਤ ਨੇ। ਹੁਣ ਇਹਨਾਂ ਦੀ ਆਹੀ ਝੋਨਾ ਜਿਹੜਾ ਹੁਣ ਤੁਹਾਨੂੰ ਅੱਗੇ ਦਿਖਾਇਆ ਉਹ ਉੱਥੇ ਆ ਸਾਰਾ ਉਹ ਉਸੇ ਬਾਈ ਦਾ ਝੋਨਾ ਇਹ, ਤੇ ਇੱਧਰ ਹੈ ਨਹੀਂ ਗੀ ਬਿਮਾਰੀ ਜਮਾ ਵੀ, ਕੀ ਮੰਨੀ ਹੈ ਇਹਦੇ ਵਿੱਚ। ਹੁਣ ਤੁਹਾਨੂੰ ਵੀਡੀਓ ਬੰਦ ਕਰਨ ਲੱਗਿਆ, ਹੁਣ ਤੁਹਾਨੂੰ ਅੱਗੇ ਜਾ ਕੇ ਹੋਰ ਦਿਖਾਉਣਾ ਕਿੰਨੇ ਕ ਬੰਦਿਆਂ ਦੇ ਬਿਮਾਰੀ ਪਈ ਹੋਈ ਆ। ਆਹ ਝੋਨਾ ਆਹ ਵਾਲਾ, ਇਹ ਸਭ ਤੋਂ ਇੱਕ ਨੰਬਰ ਬੀ ਖੜਾ ਇਹ, ਇਹ ਬੀ ਹੈਗਾ ਇੱਕ ਸੌ ਦਸ, ਇਹ ਸਭ ਤੋਂ ਟੌਪ ਦਾ ਝੋਨਾ ਖੜਾ, ਇੱਕ ਸਾਰ ਸਾਰਾ, ਇੱਕ ਵੀ ਬਿਮਾਰੀ ਨਹੀਂ। ਜੇ ਆਪਾਂ ਹੁਣ ਮੰਨੀਏ ਵਾਇਰਸ ਆ, ਹੁਣ ਵਾਇਰਸ ਨਾਲ ਦੇ ਖੇਤਾਂ 'ਚ ਵਾਇਰਸ ਆ, ਉਹਦੇ ਵਿੱਚੋਂ ਤੋਤਾ ਜਾਂ ਟਿੱਡਾ ਉੱਡ ਕੇ ਜਿਹੜਾ ਮੰਨ ਲਓ ਆਪਣਾ ਇੱਕ ਤੇਲਾ ਉੱਡ ਕੇ ਇਹਨਾਂ ਦੇ ਵਿੱਚ ਵੀ ਤਾਂ ਬਹਿੰਦਾ ਹੀ ਹੋਊ ਆ ਕੇ, ਇਹਦੇ 'ਚ ਵਾਇਰਸ ਕਾਹਤੋਂ ਨਹੀਂ ਆਉਂਦਾ? ਇਹੀ ਤਾਂ ਸਾਲੀ ਸਮਝ ਨਹੀਂ ਲੱਗੀ ਚੱਕਰ ਕੀ ਆ। ਇੱਕ ਇਹ ਇੱਕ ਸੌ ਦਸ ਨੂੰ ਇਕੱਲੇ ਨੂੰ ਨਹੀਂ ਹੈਗਾ, ਬਾਕੀ ਜਿਹੜੀ ਪਛੇਤੀ ਮੰਨ ਲਓ ਕੋਈ ਵੀ ਆ, ਪੱਚੀ ਜੂਨ ਤੋਂ ਬਾਅਦ ਦਾ ਲੱਗਿਆ ਝੋਨਾ ਕੋਈ ਵੀ ਆ, ਉਹ 'ਚ ਬਿਮਾਰੀ ਹੈ ਨਹੀਂ, ਉਹ ਤੋਂ ਪਹਿਲਾਂ ਵਾਲੇ 'ਚ ਸਾਰਿਆਂ 'ਚ ਆ। ਇਹਦੇ ਵਿੱਚ ਵੀ ਦੇਖ ਲਓ, ਆ ਆ ਗਈਆਂ ਬੈਂਸ ਭਰਾਵਾਂ ਦੀਆਂ ਫੈਕਟਰੀਆਂ, ਇਹਨਾਂ ਦੇ ਵੀ ਹੈਗੀ ਆ। ਦੇਖੋ ਬਿਮਾਰੀ ਇਦਾਂ ਸਟਾਰਟ ਹੁੰਦੀ ਆ ਇਹ, ਆਹ ਚੀਜ਼ ਹੋ ਗਈ ਆ, ਜਿਵੇਂ ਧੱਬੇ ਜਿਹੇ ਪਏ ਆ, ਪੇਲਕ ਜਿਹੀ ਝਾਕਦੀ ਆ ਸਾਰੀ, ਇਹ ਇਹੀ ਚੀਜ਼ ਹੋ ਜਾਂਦੀ ਆ ਸਾਰੀ, ਇਹ ਮੁੜ ਮੁੜਾ ਕੇ ਸਭ ਦੇ ਇਹੀ ਕੁਛ ਆ ਇਹ। ਆਹ ਦੇਖੋ ਇੱਕਣ ਪੀਲਾ ਪੀਲਾ ਜਿਹਾ ਹੋ ਕੇ ਗਾਹਾਂ ਗਾਹਾਂ ਧਲੀਆਂ ਵਧੀ ਜਾਂਦੀਆਂ ਨੇ। ਆਹ ਨੇ ਬੈਂਸ ਬ੍ਰਦਰ, ਸਿਮਰਜੀਤ ਬੈਂਸ ਤੇ ਬਲਵਿੰਦਰ ਬੈਂਸ, ਉਹਨਾਂ ਦੀਆਂ ਫੈਕਟਰੀਆਂ ਆ, ਖੇਤ ਵੀ ਉਹਨਾਂ ਦੇ ਹੀ ਨੇ ਆਹ। ਹੁਣ ਕੀ ਮੰਨੀਏ, ਕਿਹਦੇ ਕਿਹਨੇ ਦਵਾਈ ਕਿਹੜੀ ਪਾਈ ਆ, ਕਿਹਨੇ ਕਿਹੜੀ ਨਹੀਂ ਪਾਈ, ਸਭ ਦੇ ਇਹੀ ਹਾਲਾਤ ਨੇ। ਨਹੀਂ ਆਹ ਵਾਲੇ ਝੋਨੇ ਤੇ ਹੋ ਗਈ ਸਪਰੇ। ਆਹ ਬਿੰਦਰ ਬਾਈ ਦਾ ਝੋਨਾ, ਇਹਦੇ ਵਿੱਚ ਵੀ ਆਹ ਕੰਮ ਹੋਣ ਲੱਗ ਗਿਆ ਜਿਹੜਾ ਆਪਣੇ ਹੋਇਆ ਹੈ। ਇਹਦੇ ਸਪਰੇਅ ਤਾਂ ਕਰਤੀ ਇਹਨਾਂ ਨੇ, ਸਪਰੇਅ ਤੋਂ ਬਾਅਦ ਫਰਕ ਪਿਆ ਕੋਈ ਹੈ? ਇਹ ਚ ਬਿਮਾਰੀ ਹੈ ਨਹੀਂ? ਆਹ ਦੇ ਤਾਂ ਆਹ ਤਾਂ ਕਿੱਡੀ ਧਲੀ ਬਣੀ ਹੋਈ ਆ, ਆਹ ਸਾਰੀ ਧਲੀ ਜਿਹੜੀ ਆਪਣੇ ਮੇਰੇ ਬਿਮਾਰੀ ਉਹੀ ਆ, ਤਾਂ ਕਿੱਡੀ ਧਲੀ ਬਣ ਗਈ। ਕਹਿੰਦਾ ਬਿਮਾਰੀ ਨਹੀਂ, ਆਹ ਦਿਖਾ ਆ ਕੇ, ਆਹ ਸਾਰੀ ਧਲੀ ਬਿਮਾਰੀ ਵਾਲੀ ਆ ਤੇਰੀ। ਆਹ ਆਹ ਦੇ ਆਹ ਪੂਰੀ ਧਲੀ ਆ, ਇੱਕ ਉਹ ਧਲੀ ਆ, ਇਹ ਤੋਂ ਗਾਹਾਂ ਉਹਦੇ ਦੀਂਦਾ ਵੱਡਾ ਹਰਾ ਖੂਹ, ਉਹ ਟੱਬ ਜਿਹਾ, ਇੱਕ ਉਹ ਬਣ ਗਈ, ਉਹਦੇ ਉਹ ਬਣ ਗਈ ਇੱਕ। ਇਹ ਆਈ ਆ ਬਸ ਦੋ ਤਿੰਨ ਦਿਨ ਚ ਗਾਹਾਂ ਸਾਰੀ ਜਾ ਵੜਦੀ ਆ ਇਹ।
ਆ ਦੀਂਹਦਾ ਨਾ ਲਾਲ ਲਾਲ ਜਿਹਾ ਹੋਇਆ, ਇਹ ਸਾਰਾ ਐਂ ਵੱਧ ਜਾਣਾ ਬਸ ਇਹਨੇ। ਇਹ ਸਪਰੇਅ ਕਰੀ ਆ ਤੁਸੀਂ ਅੱਜ?
ਨਹੀਂ, ਇਹ ਤਾਂ ਦੂਜੇ ਸਪਰੇ ਕੀਤੀ।
ਇਹ ਤੇ ਵੀ ਸਪਰੇਅ ਕਰਾਉਣੀ ਪੈਣੀ ਆ, ਨਹੀਂ ਇਹ ਤਾਂ ਦੋ ਹਫ਼ਤੇ 'ਚ ਦੇਖੀ ਕਿੱਥੇ ਜਾ ਵੜਨਾ ਨੇ, ਕਿੰਨੇ ਧੱਗੀਆਂ ਜਿਹੀਆਂ ਪੈ ਗਈਆਂ। ਆਹ ਖੇਤ 'ਚ ਵੀ ਬਹੁਤ ਆ, ਇਹ 'ਚ ਵਾਹਵਾ ਆਪਣੇ ਵਾਂਗੂ ਜਿੰਨੀ ਆਪਣੇ ਜ਼ਿਆਦੇ ਆ ਉਨੀ ਇਹ 'ਚ ਵੀ ਜ਼ਿਆਦੇ ਆ। ਤੁਹਾਨੂੰ ਖੜ ਕੇ ਦਿਖਾਉਣਾ ਇੱਕ ਮਿੰਟ, ਦੇਖਿਓ ਇਹਦੇ ਵਾਹਵਾ ਤਲੀਆਂ ਜਿਹੀਆਂ ਬਣੀਆਂ ਹੋਈਆਂ ਨੇ ਇਹ 'ਚ ਵੀ। ਬੰਦ ਕਰ ਦਈਏ। ਦੱਸੋ ਕੀ ਕਰੂ ਬੰਦਾ ਇਹਨੂੰ। ਅੱਧਾ ਪੰਜਾਬ ਤਾਂ ਪਾਣੀ ਨੇ ਡਬੋ ਲਿਆ, ਅੱਧਾ ਬਿਮਾਰੀਆਂ ਨੇ ਡਬੋ ਲਿਆ, ਕਿੱਧਰ ਨੂੰ ਜਾਊਗਾ ਪੰਜਾਬ? ਮੈਨੂੰ ਇਹ ਨਹੀਂ ਸਮਝ ਲੱਗੀ। ਹੁਣ ਇਹੀ ਆਹੀ ਪਨੀਰੀ ਜਿਹੜੀ ਜਿਹੜਾ ਆਹ ਖੇਤ 'ਚ ਪਨੀਰੀ ਲੱਗੀ ਆ, ਆਪਣੇ ਜਿਹੜੇ ਮੰਨ ਲਓ ਖੇਤ ਨੂੰ ਪਈ ਸੀ ਆ ਬਿਮਾਰੀ, ਉਹੀ ਸੇਮ ਪਨੀਰੀ ਆ ਇਹ। ਇਹ ਪਨੀਰੀ ਤੇ ਆਪਣੀ ਪਨੀਰੀ ਸੇਮ ਇੱਕੋ ਹੀ ਪਨੀਰੀ ਆ ਇਹ, ਤੇ ਇਹ 'ਚ ਬਿਮਾਰੀ ਹੈਗੀ ਆ। ਹੁਣ ਇਹਦੇ ਨਾਲ ਦੀ ਹੋਰ ਇਹਦੇ ਮੇਰੇ ਹਿਸਾਬ ਨਾਲ ਜਿਹੜਾ ਮੰਨ ਲਓ ਇਹ ਖੇ ਪਨੀਰੀ ਆ ਨਾ, ਇਹ ਉੱਨੀ ਕਿੱਲੇ ਲਾਏ ਸੀ ਆਪਾਂ ਇਸ ਪਨੀਰੀ ਨਾਲ, ਜਿਹਦੇ ਚੋਂ ਨੌਂ ਤਰੀਕ ਦੀ ਬੀਜੀ ਹੋਈ ਸੀਗੀ ਦੋ ਥੈਲੀਆਂ, ਤੇ ਜਿਹੜੀ ਨੌਂ ਤਰੀਕ ਨੂੰ ਪਨੀਰੀ ਬੀਜੀ ਹੋਈ ਸੀ ਉਹਦੇ ਵਿੱਚੋਂ ਪੰਦਰਾਂ ਕੁ ਕਿੱਲੇ ਲੱਗੇ ਹੋਣੇ ਆ। ਪੰਦਰਾਂ ਕਿੱਲਿਆਂ ਚੋਂ ਅੱਠ ਕਿ ਨੌਂ ਕਿੱਲਿਆਂ ਨੂੰ ਬਿਮਾਰੀ ਆ, ਬਾਕੀਆਂ ਨੂੰ ਹੈ ਨਹੀਂ ਗੀ। ਤੇ ਇੱਕ ਆਪਾਂ ਉਸ ਤੋਂ ਬਾਅਦ ਪਨੀਰੀ ਬੀਜੀ ਸੀ ਚੌਦਾਂ ਮਈ ਨੂੰ, ਤੇ ਉਹ ਆਪਣੇ ਉਹ ਪਨੀਰੀ ਨਾਲ ਆਪਣਾ ਲੱਗਿਆ ਹੋਇਆ ਢਾਈ ਕੁ ਕਿੱਲੇ ਥਾਂ, ਉਹ 'ਚ ਵੀ ਇੱਕ ਡਾਲ ਨਹੀਂ ਹੈਗਾ ਬਿਮਾਰੀ ਦਾ। ਸਮਝੋਂ ਬਾਹਰ ਆ, ਇੱਕੋ ਹੀ ਬੀਜ ਆ, ਇੱਕੋ ਜਗ੍ਹਾ ਤੋਂ ਬੀਜ ਲਿਆਂਦਾ ਹੋਇਆ ਵੀ ਅਗੇਤੇ ਨੂੰ ਆ, ਪਛੇਤੇ ਨੂੰ ਆ। ਤੇ ਹੁਣ ਲੋਕ ਕਹਿੰਦੇ ਇੱਕ ਸੌ ਇਕੱਤੀ ਨੂੰ ਬਹੁਤ ਆ, ਇੱਕ ਸੌ ਇਕੱਤੀ ਵੀ ਤੁਹਾਨੂੰ ਦੱਸ ਦਿੰਦਾ ਮੈਂ। ਇਹ ਆ ਜਿਹੜੀ ਸਾਹਮਣੇ ਡੇਕਾਂ ਦੀਂਹਦੀਆਂ ਨੇ, ਇੱਥੇ ਇੱਕ ਸੌ ਇਕੱਤੀ ਲੱਗੀ ਹੋਈ ਆ, ਇਹ ਉਨੱਤੀ ਕੇ ਤੀਹ ਜੂਨ ਦੀ, ਇੱਕ ਡਾਲ ਨਹੀਂ ਬਿਮਾਰੀ ਦਾ ਉਹ 'ਚ। ਤੇ ਆਪਣੇ ਬਿਮਾਰੀ ਜ਼ਿਆਦਾ ਕਿਹੜੀ ਕਿਹੜੇ ਬੀਜ ਨੂੰ ਪਈ ਆ? ਸਿਰਫ ਪੂਸ਼ਾ ਨੂੰ, ਸਭ ਤੋਂ ਜ਼ਿਆਦਾ ਪੂਸ਼ਾ ਨੂੰ, ਤੇ ਦੋ ਨੰਬਰ ਤੇ ਇੱਕ ਬੀਜ ਹੋਰ ਦੱਸਦੇ ਨੇ ਕੋਈ ਨਵਾਂ ਬੀਜ ਆ ਛੇ ਸੌ ਸਤੱਤਰ, ਪਤਾ ਨਹੀਂ ਸੱਤ ਸੌ ਸਤੱਤਰ, ਇਦਾਂ ਦਾ ਕੋਈ ਬੀਜ, ਤੇ ਉਹਨੂੰ ਦੱਸਦੇ ਨੇ ਜ਼ਿਆਦਾ। ਜ਼ਿਆਦਾਤਰ ਜਾਣੀ ਅੱਸੀ ਪਰਸੈਂਟ ਪੂਸ਼ਾ ਨੂੰ ਬਿਮਾਰੀ ਆ। ਤੇ ਆਹ ਖੇਤ ਨੇ, ਇਹਨਾਂ 'ਚ ਵੀ ਹੈਗੇ, ਤੁਹਾਨੂੰ ਦਿਖਾਉਣਾ ਮੈਂ ਖੇਤ। ਆਹ ਖੇਤ ਆ ਜਿਹੜੇ ਸਾਹਮਣੇ ਦੀਂਹਦੇ ਆ, ਇਹਨਾਂ ਦੇ ਵਿੱਚ ਵੀ ਹੈਗੀਆਂ। ਤੇ ਜਿਹੜੇ ਉੱਪਰਲੇ ਪਾਸੇ ਉੱਚੇ ਵਾਲੇ ਆ ਜਿਹੜੇ, ਉਹ ਤਾਂ ਹੈਗਾ ਹੀ ਇੱਥੇ। ਉਹ ਸਾਹਮਣੇ ਡੇਕ ਆ, ਉਹਦੇ ਕੋਲੇ ਜਿਹੜੀਆਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਧਲੀਆਂ ਦਿਖਾਈਆਂ ਸੀਗੀਆਂ ਸਟਾਰਟਿੰਗ ਦੇ ਵਿੱਚ, ਉਹ ਉਹਦੇ ਵਿੱਚ ਸੀਗੀਆਂ। ਹੁਣ ਤਾਂ ਤੁਸੀਂ ਸਮਝ ਲਓ ਵੀ ਮੇਰੇ ਅੰਦਾਜ਼ੇ ਨਾਲ ਬਾਹਲਾ ਨਾ ਸਹੀ ਤੀਹ ਕੁ ਕਿੱਲਿਆਂ ਨੂੰ ਤਾਂ ਆਪਣੇ ਏਰੀਆ ਦੇ ਵਿੱਚ ਵਿੱਚ, ਜਿਵੇਂ ਮੰਨ ਲਓ ਬਈ ਉਹ ਜਿਵੇਂ ਸਾਹਮਣੇ ਦਰਖਤ ਦੀਂਹਦੇ ਆ, ਉਹ ਦਰਖਤਾਂ ਤੋਂ ਲੈ ਕੇ ਆਹ ਦਰਖਤਾਂ ਦੇ ਵਿੱਚ ਵਿੱਚ ਐਂ ਘੁੰਮ ਕੇ, ਤੇ ਉਹ ਫੈਕਟਰੀਆਂ ਆ ਗਈਆਂ ਸਾਹਮਣੇ ਬੈਂਸ ਵਾਲੀ, ਤੁਹਾਨੂੰ ਪਹਿਲਾਂ ਦਿਖਾ ਕੇ ਲਿਆਇਆ, ਉਹ ਟੈਂਕੀ ਦੇ ਨਾਲ ਦੇ ਖੇਤ। ਤੇ ਇੰਨੇ ਕੁ ਏਰੀਏ ਦੇ ਅੰਦਰ ਅੰਦਰ ਪੱਚੀ ਤੋਂ ਤੀਹ ਕਿੱਲਿਆਂ ਨੂੰ ਬਿਮਾਰੀ ਪਈ ਆ ਇਹ, ਜਿਹੜੀਆਂ ਦੋ ਦੋ ਸਪਰੇਹਾਂ ਕਰਤੀਆਂ, ਫਰਕ ਨਹੀਂ ਪਿਆ। ਤੇ ਹੁਣ ਜਿਵੇਂ ਤੁਹਾਨੂੰ ਪਹਿਲਾਂ ਦਿਖਾ ਕੇ ਲਿਆਇਆ, ਬਿੰਦਰ ਬਾਈ ਦਾ ਬੰਦਾ ਦੱਸਦਾ ਸੀ ਵੀ ਸਾਡੇ 'ਚ ਤਾਂ ਕਹਿੰਦੇ ਬਿਮਾਰੀ ਉਹ ਹੈ ਨਹੀਂ। ਹੁਣ ਉਹਨਾਂ ਨੇ ਦੇਖੀ ਨਹੀਂ ਹੋਣੀ, ਦੋ ਦਿਨਾਂ ਦੋ ਤਿੰਨ ਦਿਨ ਮੀਂਹ ਵਾਲੇ ਲੰਘੇ ਨੇ, ਉਹਦੇ ਵਿੱਚ ਵਿੱਚ ਉਹਨੂੰ ਬਿਮਾਰੀ ਪੈ ਗਈ। ਇਹ ਕਹਿੰਦੇ ਹੈ ਨਹੀਂ ਸੀ ਬਿਮਾਰੀ, ਹੁਣ ਦੋ ਧਲੀਆਂ ਦਿਖਾਤੀਆਂ ਪੂਰੀਆਂ ਵਧੀਆ, ਜਿਹੜੀਆਂ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਅੱਧੇ ਖੇਤ 'ਚ ਜਾ ਵੜਦੀਆਂ ਨੇ ਇਹ। ਚਲੋ ਠੀਕ ਆ ਜੀ, ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਜੁੜੇ ਰਹੋ ਚੈਨਲ ਦੇ ਨਾਲ, ਮਿਲਦੇ ਆ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।